ਸਤਿ ਸ਼੍ਰੀ ਅਕਾਲ ਜੀ, Phulkari fashion ਬੁਟੀਕ ਮੱਖੂ ਤੋਂ। ਸੋ ਕਾਫੀ ਸੂਟਾਂ ਤੇ ਅੱਜ ਆਪਾਂ ਡਿਸਕਾਊਂਟ ਦੇਣ ਜਾ ਰਹੇ ਹਾਂ। ਬਹੁਤ ਹੀ ਸੋਹਣੇ ਸੂਟ ਹੋਣਗੇ। ਔਰ ਇਹਨਾਂ ਤੇ ਡਿਸਕਾਊਂਟ ਕਿਉਂ ਦੇ ਰਹੇ ਹਾਂ? ਕਿਉਂਕਿ ਕਾਫੀ ਜ਼ਿਆਦਾ ਸਟਾਕ ਸਾਡੇ ਕੋਲ ਬਚਿਆ ਰਹਿ ਜਾਂਦਾ ਹੈ, ਜਿਨ੍ਹਾਂ ਦੀ ਭੈਣਾਂ ਦੀਆਂ ਪੇਮੈਂਟ ਆਈਆਂ ਹੁੰਦੀਆਂ ਨੇ ਔਰ ਉਸ ਤੋਂ ਬਾਅਦ ਕੁਝ ਸੂਟ ਜਿਹੜੇ ਉਹ ਆਪਣੇ ਕੋਲ ਨਹੀਂ ਚੱਕਦੇ, ਕਿਸੇ ਪ੍ਰੋਬਲਮ ਕਰਕੇ ਉਹ ਸੂਟ ਨਹੀਂ ਲੈਂਦੇ। ਸੋ ਉਹਨਾਂ ਦੀ ਹਾਫ ਪੇਮੈਂਟ ਆਉਣ ਕਰਕੇ ਆਪਾਂ ਇਹਨਾਂ ਨੂੰ ਡਿਸਕਾਊਂਟ ਦੇ ਵਿੱਚ ਦਿੰਦੇ ਹਾਂ। ਸੋ ਤੁਸੀਂ ਇਹਨਾਂ ਨੂੰ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਣਾ ਤਾਂ ਜੋ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਡਿਸਕਾਊਂਟ ਤੇ ਲੈ ਸਕੋ। ਸੋ ਸਟਾਰਟ ਕਰਦੇ ਹਾਂ। ਬਹੁਤ ਸੋਹਣੇ ਸੋਹਣੇ ਸੂਟ ਹੋਣਗੇ, ਜਿਵੇਂ ਕਿ ਇਹ ਪ੍ਰਿੰਟਿੰਗ ਸੂਟ ਆ, ਬਹੁਤ ਹੀ ਸੋਹਣਾ, ਇਹ ਪਿਓਰ ਕਾਟਨ ਦੇ ਸੂਟ ਨੇ ਇਹ ਔਰ ਪ੍ਰਗਤੀ ਬ੍ਰਾਂਡ ਦੇ ਸੂਟ ਹੋਣਗੇ। ਇਹ ਹੋਣਗੇ 1200 ਦੇ ਤਿੰਨ ਸੂਟ ਤੁਸੀਂ ਲੈ ਸਕਦੇ ਹੋ। ਜਿਵੇਂ ਇਹਦੇ ਵਿੱਚ ਇੱਕ ਇਹ ਕਲਰ ਹੋਏਗਾ, ਇੱਕ ਇਹਦੇ ਵਿੱਚ ਤੁਹਾਨੂੰ ਇਹ ਰੈੱਡ ਕਲਰ ਮਿਲ ਜੇਗਾ। 1200 ਦੇ ਤਿੰਨ ਸੂਟ ਨੇ, ਠੀਕ ਹੈ ਜੀ। ਇਹਦੇ ਵਿੱਚ ਇੱਕ ਲਾਈਟ ਕਲਰ ਵੀ ਮਿਲ ਜੂਗਾ। ਇਹ ਸਾਰੇ ਸੂਟ ਜਿੰਨੇ ਵੀ ਆਪਾਂ ਤੁਹਾਨੂੰ ਸ਼ੋਅ ਕਰਦੇ ਪਏ ਆ, ਇਹ ਸਿਰਫ 1200 ਦੇ ਤਿੰਨ ਸੂਟ ਹੋਣਗੇ, ਠੀਕ ਹੈ ਜੀ। ਹਾਂ, ਸਕਰੀਨਸ਼ਾਟ ਲਈ ਜਾਓ, ਜਿਹੜਾ ਵੀ ਤੁਹਾਨੂੰ ਤਿੰਨ ਸੂਟ ਇਹਨਾਂ ਦੇ ਵਿੱਚੋਂ ਪਸੰਦ ਆਉਂਦੇ ਨੇ, ਸੋ ਤੁਸੀਂ ਉਹਨਾਂ ਮੈਨੂੰ WhatsApp ਤੇ ਸੈਂਡ ਕਰ ਸਕਦੇ ਹੋ ਪਿਕਸ ਔਰ ਆਪਣਾ ਆਰਡਰ ਜਿਹੜਾ ਉਹ ਲੈ ਸਕਦੇ ਹੋ। ਇਹ ਬਲੈਕ ਕਲਰ ਦੇ ਵਿੱਚ ਆਏਗਾ, ਪ੍ਰੋਪਰ ਬਲੈਕ ਕਲਰ ਆ, ਪਿਓਰ ਕਾਟਨ ਦੇ ਸੂਟ ਨੇ ਔਰ ਸਪੈਸ਼ਲ ਗਰਮੀ ਕਰਕੇ ਕੁਝ ਲਾਈਟ ਮੀਡੀਅਮ ਜਿਹੇ ਕਲਰ ਦੇ ਸਾਰੇ ਸੂਟ ਹੋਣਗੇ। ਇਹ ਸਾਰੇ ਸੂਟ ਜਿੰਨੇ ਆਪਾਂ ਤੁਹਾਨੂੰ ਸ਼ੋਅ ਕੀਤੇ ਨੇ ਹੁਣ, ਸਾਰੇ ਹੀ 1200 ਦੇ ਤਿੰਨ ਸੂਟ ਹੋਣਗੇ, ਕਿਉਂਕਿ ਇਹਨਾਂ ਸੂਟਾਂ ਨੂੰ ਆਪਾਂ ਡਿਸਕਾਊਂਟ ਤੇ ਦੇ ਰਹੇ ਹਾਂ। ਤੁਸੀਂ ਤਿੰਨ ਸੂਟ ਲੈ ਸਕਦੇ। ਜੇ ਤੁਸੀਂ ਇੱਕ ਸੂਟ ਲੈਣਾ ਤਾਂ ਤੁਹਾਨੂੰ 500 ਰੁਪਏ ਦਾ ਇੱਕ ਸੂਟ ਪਏਗਾ। ਜੇ ਤੁਸੀਂ ਤਿੰਨ ਦਾ ਸੈੱਟ ਲੈਂਦੇ ਸੀ ਤਾਂ 1200 ਦੇ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਹਾਂਜੀ, ਸੋ ਇੱਕ ਤੁਹਾਨੂੰ ਹੋਰ ਦਿਖਾਉਣੇ ਆ, ਬਹੁਤ ਸੋਹਣੇ ਸੂਟ ਆ। ਇਹ ਦੇਖੋ, ਬਹੁਤ ਹੀ ਪਿਆਰੇ ਸੂਟ ਆ। ਇਹਨਾਂ ਦੇ ਉੱਪਰ ਬਹੁਤ ਸੋਹਣੀ ਫੋਇਲ ਪੇਂਟ ਹੋਇਆ ਹੁੰਦਾ। ਇਹ ਉਤਰਦਾ ਨਹੀਂ, ਬਹੁਤ ਸੋਹਣਾ ਪਿਓਰ ਗ੍ਰੇਸ ਕਾਟਨ ਦਾ ਫੈਬਰਿਕ ਆ, ਪਿਓਰ ਫੈਬਰਿਕ ਹੁੰਦਾ ਹੈ। ਤੁਸੀਂ ਕਿਸੇ ਵੀ ਤਰ੍ਹਾਂ ਇਹਨੂੰ ਵਾਸ਼ ਕਰਕੇ ਹੰਢਾ ਸਕਦੇ ਹੋ, ਬਿਲਕੁਲ ਠੰਡੇ ਸੌਫਟ ਸੂਟ ਹੁੰਦੇ ਨੇ। 550 ਰੁਪਏ ਆਪਾਂ ਇਹਨਾਂ ਦਾ ਪ੍ਰਾਈਸ ਰੱਖਿਆ ਸੀਗਾ। ਸੋ ਇਹਦੇ ਵਿੱਚ ਆਪਣੇ ਕੋਲ ਦੋ ਪੀਸ ਹੈਗੇ ਨੇ ਹੁਣ। ਇਹ ਤੁਸੀਂ 1000 ਰੁਪਏ ਦੇ ਦੋ ਪੀਸ ਲੈ ਸਕਦੇ ਹੋ। 5-5 ਮੀਟਰ ਪੂਰੀ ਕੱਟ ਹੋਊਗੀ, ਦੋ ਪੀਸ 1000 ਰੁਪਏ ਦੇ ਆਉਣਗੇ। ਔਰ ਇੱਕ ਆਪਣੇ ਕੋਲ ਇਹ ਬਹੁਤ ਸੋਹਣਾ ਸੂਟ ਅਵੇਲੇਬਲ ਹੈਗਾ, ਪਿਓਰ ਕਾਟਨ ਦਾ 5 ਮੀਟਰ ਆਲ ਓਵਰ ਸੂਟ ਆ ਔਰ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਹੋਊਗਾ। ਦੁਪੱਟੇ ਨੂੰ ਵੀ ਬਹੁਤ ਸੋਹਣੀ ਜਿਹੜੀ ਉਹ ਲੇਸਸ ਲੱਗੀ ਹੋਈ ਆ ਔਰ ਇਸ ਤਰ੍ਹਾਂ ਘੇਰੇ ਦੇ ਉੱਪਰ ਲੇਸ ਲੱਗੀ ਹੋਏਗੀ। ਇਹ ਵੀ ਕਲਰ ਵੀ ਬਹੁਤ ਸੋਹਣਾ ਹੈ ਔਰ ਇਹਦੇ ਵਿੱਚ ਇੱਕ ਪੀਸ ਹੈਗਾ। ਇੱਕ ਪੀਸ ਇਹ ਹੈਗਾ ਜੀ ਗਰਲਿਸ਼ ਲੁੱਕ ਦਾ, ਇਹ ਸ਼ਰਟ ਆਊਗੀ, ਬਹੁਤ ਸੋਹਣੀ ਇਸ ਤਰ੍ਹਾਂ ਲਾਈਨਾਂ ਬਣੀਆਂ ਹੋਣਗੀਆਂ। ਔਰ ਇਹ ਵਾਲੀ ਬਾਟਮ ਆ, ਬਾਟਮ ਦੇ ਵਿੱਚ ਇਸ ਤਰ੍ਹਾਂ ਪੌਂਚਿਆਂ ਦੇ ਉੱਪਰ ਪੈਚ ਲਾ ਕੇ ਵਰਕ ਆਊਗਾ। ਔਰ ਜਿਹੜਾ ਦੁਪੱਟਾ ਹੈ ਸੁਪਰ ਨੈਟ ਦਾ ਲੱਗਾ ਹੋਇਆ, ਦੁਪੱਟੇ ਦੇ ਵਿੱਚ ਵੀ ਇਸ ਤਰ੍ਹਾਂ ਜਿਹੜੀ ਡਿਜ਼ਾਈਨਿੰਗ ਬਣੀ ਹੋਈ ਆ ਔਰ ਇਹਦੇ ਵਿੱਚ ਦੋ ਕਲਰ ਐਡ ਕੀਤੇ ਹੋਏ ਨੇ।
ਹਾਂਜੀ, ਇਹਦਾ ਪ੍ਰਾਈਸ ਜਿਹੜਾ ਹੈ ਜੀ ਉਹ 900 ਸੀਗਾ, ਹੁਣ ਇਹਦਾ ਪ੍ਰਾਈਸ ਆਪਾਂ 700 ਦੇ ਵਿੱਚ ਆਪਾਂ ਤੁਹਾਨੂੰ ਇਹ ਸ਼ਿਪ ਕਰ ਦਾਂਗੇ। ਸ਼ਿਪਿੰਗ ਫ੍ਰੀ ਰਹੂਗੀ ਜੀ ਆਲ ਇੰਡੀਆ। ਸੋ ਇੱਕ ਬਹੁਤ ਸੋਹਣਾ ਸੂਟ ਆ ਇਹ ਵੀ, ਲਾਈਟ ਕਰੀਮ ਕਲਰ ਦੀ ਸ਼ਰਟ ਆ, ਉੱਪਰ ਪ੍ਰਿੰਟ ਹੋਇਆ ਜੀ, ਬਹੁਤ ਹੀ ਪਿਆਰਾ। ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਆਊਗੀ ਡਾਰਕ ਯੈਲੋ ਦੇ ਵਿੱਚ ਔਰ ਇਹ ਇਸ ਦਾ ਦੁਪੱਟਾ ਆਏਗਾ, ਲੈਸ ਲੱਗੀ ਹੋਈ ਆ। ਇਹ ਵੀ ਤੁਸੀਂ ਲੈ ਸਕਦੇ ਹੋ ਜੀ, 600 ਰੁਪਏ ਦਾ ਸੂਟ ਆ, ਹੁਣ ਆਪਾਂ ਡਿਸਕਾਊਂਟ ਦੇ ਵਿੱਚ ਦੇ ਰਹੇ ਹਾਂ 600 ਰੁਪਏ ਦੇ ਵਿੱਚ। ਹਾਂਜੀ, ਇੱਕ ਸੂਟ ਆਪਣੇ ਕੋਲ ਇਹ ਪਿਆ ਹੋਇਆ ਜੀ, ਬਹੁਤ ਹੀ ਸੋਹਣਾ ਸੂਟ ਆ। ਸਪੈਸ਼ਲੀ ਇਹ ਬਲੂ ਜਿਹਾ ਕਲਰ ਹੈਗਾ ਵਾ ਔਰ ਨੈਕ ਲਾਈਨਸ ਤੇ ਇਸ ਤਰ੍ਹਾਂ ਬਟਨ ਲੱਗੇ ਹੋਏ ਨੇ। 450 ਰੁਪਏ ਦਾ ਪ੍ਰਾਈਸ ਸੀਗਾ। ਸੋ ਆਪਾਂ ਇਹ ਹੁਣ ਤੁਹਾਨੂੰ 350 ਰੁਪਏ ਦੇ ਵਿੱਚ ਦੇਵਾਂਗੇ, ਇਹਦੀ ਸ਼ਿਪਿੰਗ ਲੱਗੇਗੀ ਔਰ ਦੁਪੱਟਾ ਇਸ ਤਰ੍ਹਾਂ ਦਾ ਹੋਏਗਾ। 350 ਰੁਪਏ ਦੇ ਵਿੱਚ ਇਹ ਤੁਸੀਂ ਲੈ ਸਕਦੇ ਹੋ। ਔਰ ਲਾਸਟ ਤੇ ਇੱਕ ਹੈਗਾ ਜੀ, ਬਹੁਤ ਸੋਹਣਾ ਸੂਟ ਇਹ ਵੀ ਬਣਿਆ ਹੋਇਆ ਔਰ ਇਹ ਪਿੰਕ ਜਿਹਾ, ਅਨੀਅਨ ਪਿੰਕ ਜਿਹਾ ਕਲਰ ਦੇ ਵਿੱਚ ਬਣਿਆ ਹੋਇਆ ਵਾ ਔਰ ਇਹਦੇ ਵਿੱਚ ਤੁਸੀਂ ਐਮਬ੍ਰੋਇਡਰੀ ਘੇਰੇ ਤੇ ਮਿਲੇਗੀ, ਜਿਵੇਂ ਦਾਦੀਆਂ ਨਾਨੀਆਂ ਵਾਸਤੇ ਲੈਣੇ ਹੋਣ। ਔਰ ਇਹ 550 ਰੁਪਏ ਦਾ ਹੋਏਗਾ। ਦੁਪੱਟਾ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇਹਦੇ ਨਾਲ ਪ੍ਰੋਪਰ ਕਾਟਨ ਦਾ ਦੁਪੱਟਾ ਆਏਗਾ। ਹਾਂਜੀ, ਇਹ ਸਾਰੇ ਸੂਟ ਹੁਣ ਡਿਸਕਾਊਂਟ ਤੇ ਹੋਣਗੇ। ਸੋ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, ਜਿਹੜਾ ਪਸੰਦ ਹੋਵੇ ਤੁਸੀਂ ਉਹਦੀ ਸਕਰੀਨਸ਼ਾਟ ਮੈਨੂੰ WhatsApp ਤੇ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ, ਪੇਮੈਂਟ ਆਨਲਾਈਨ ਹੋਏਗੀ। ਉਸ ਤੋਂ ਬਾਅਦ ਤੁਹਾਡੇ ਸੂਟ ਡਿਸਪੈਚ ਕਰਕੇ ਤੁਹਾਨੂੰ ਟਰੈਕ ਦੇ ਦਿੱਤੀ।